ਲੋ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅੱਜ ਕੱਲ ਬੜੀਆਂ ਠੱਗੀਆਂ ਚੱਲਦੀਆਂ ਪਈਆਂ ਨੇ। WhatsApp ਤੇ ਕਾਲ ਆਉਂਦੀ ਆ, ਕਿਉਂਕਿ ਮੇਰੇ ਨਾਲ ਖੁਦ ਨਾ ਆਇਆ। ਮੈਨੂੰ ਪਰਸੋਂ ਚੌਥ ਸੰਦੀਪ ਮੇਰਾ ਗਵਾਂਢੀ ਹੈ, ਇਹਦੀ ਫੋਟੋ ਲੱਗੀ ਸੀ। ਰਾਤੀ ਗਿਆਰਾਂ ਵਜੇ ਮੈਸੇਜ ਆਇਆ ਕਿ ਮੈਨੂੰ ਪ੍ਰਮੋਦ ਰੁਪਿਆ ਪੰਦਰਾਂ ਹਜ਼ਾਰ ਚਾਹੀਦਾ। ਜਿਹੜਾ ਬੰਦਾ ਠੱਗ ਗਿਆ, ਉਹਨੂੰ ਨਾਵਾਂ ਦਾ ਵੀ ਪਤਾ ਜੇ, ਉਹਨੂੰ ਨਾਵਾਂ ਦਾ ਵੀ ਪਤਾ ਜੇ। ਉਹ ਕਹਿੰਦਾ ਕਿ ਮੈਨੂੰ ਪੈਸੇ ਚਾਹੀਦੇ ਆ, ਤੇ ਮੈਂ ਬੜਾ ਹੈਰਾਨ ਜਿਹਾ, ਮੈਂ ਕਿਹਾ ਸੰਦੀਪ ਨੇ ਪੈਸੇ ਕੀ ਕਰਨੇ ਆ? ਪਰ ਇਹ ਤੂੰ ਛੱਡੋ, ਮੈਨੂੰ ਖੁਦ ਨੂੰ ਕੱਲ ਦੋ ਕੇ ਤਿੰਨ ਫੋਨ ਆਏ ਆ ਮੇਰੇ ਗਵਾਂਢੀਆਂ ਦੇ ਕਿ ਵੀਰ ਜੀ, ਤੁਹਾਨੂੰ ਵੀਹ ਹਜ਼ਾਰ ਰੁਪਇਆ ਚਾਹੀਦਾ ਹੈ, ਤੁਹਾਡੀ ਫੋਟੋ ਲੱਗੀ ਹੈ ਵੀ ਉਹਦੇ ਉੱਪਰ, ਆਪਣੀ WhatsApp ਉੱਪਰ ਫੋਟੋ ਲੱਗੀ ਹੁੰਦੀ ਆ ਔਰ ਕਾਲ ਕਰਦੇ ਆ WhatsApp ਤੇ। ਪਹਿਲੀ ਗੱਲ ਤੇ ਬੱਚਿਆਂ ਨੂੰ ਇਹ ਰਿਕੁਐਸਟ ਹੈ ਕਿ WhatsApp ਕਾਲ ਚੁੱਕੋ ਹੀ ਨਾ, ਔਰ ਜਦੋਂ ਮੈਸੇਜ ਕਰਦੇ ਆ ਥੱਲੇ ਹੈਲੋ ਵੀ ਨਾ ਲਿਖੋ। ਜਦੋਂ ਤੁਸੀਂ ਲਿਖੋਗੇ, ਪਤਾ ਨਹੀਂ ਕੀ ਸਿਸਟਮ ਹੈ, ਤੁਹਾਡਾ ਫੋਨ ਆਟੋਮੈਟਿਕ ਹੈਂਗ ਹੋ ਜਾਣਾ, ਜਿਹਨੇ ਤੁਹਾਡੇ ਅਕਾਊਂਟ 'ਚ ਪੈਸੇ ਗਾਇਬ ਹੋ ਜਾਣੇ ਜੀ। ਰਿਕੁਐਸਟ ਬੱਚਿਆਂ ਨੂੰ ਇਹ ਹੈ ਕਿ ਨਾ ਤਾਂ WhatsApp ਕਾਲ ਚੁੱਕਣ ਓਪਰੇ ਨੰਬਰ ਤੋਂ, ਉੱਤੇ ਲਿਖਿਆ ਹੁੰਦਾ ਆਪਣਾ ਨੰਬਰ, ਤੇ ਨਾ ਹੀ ਕੋਈ ਐਰਾ ਗੈਰਾ ਨਾਲ ਫਾਲਤੂ ਗੱਲਾਂ ਮਿੰਟ ਤੋਂ ਵੱਧ ਕਰਨ। ਵੀਰ ਜੀ, ਬੜੀਆਂ ਠੱਗੀਆਂ ਚੱਲਦੀਆਂ ਪਈਆਂ ਜੇ। ਇਹ ਵਾਲੀ ਵੀਡੀਓ ਨੂੰ ਵੀਰ ਜੀ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਮੈਨੂੰ ਤਾਂ ਕਰਕੇ ਮੈਨੂੰ ਬੜੇ ਜਣਾ ਕਿਹਾ ਕਿ ਵੀਡੀਓ ਪਾਓ, ਆਪਾਂ ਨੂੰ ਬੱਚੇ ਆਏ ਸੁਣਦੇ ਕਿ ਬੱਚਿਆਂ ਤੋਂ ਹੀ ਠੱਗੀਆਂ ਵੱਧਦੀਆਂ। ਫੋਨ ਹਮੇਸ਼ਾ ਬੱਚਿਆਂ ਦੇ ਹੱਥਾਂ 'ਚ ਹੁੰਦਾ ਹੈ। ਜਦੋਂ ਕੋਈ WhatsApp ਕਾਲ ਕਰਦਾ ਹੈ, ਉਹਨੂੰ ਨਾ ਤਾਂ ਇਗਨੋਰ ਕਰੋ। ਬਾਕੀ ਵੀਰ ਜੀ, ਕੋਸ਼ਿਸ਼ ਕਰੋ ਇਹ ਵਾਲੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ। ਠੱਗੀਆਂ ਤੋਂ ਬਚੋ, ਸਾਵਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।